ਜਿੰਨਾ ਪਾਣੀ ਰਾਤ ਆਇਆ ਸੀ ਉਹਦਾ ਦਸਵਾਂ ਹਿੱਸਾ ਪਾਣੀ ਰਹਿ ਗਿਆ। ਜਿਹੜਾ ਪਾਣੀ ਰਾਤ ਚੱਲਿਆ ਇੱਥੋਂ ਦੀ, ਮੁਬਾਰਕਪੁਰ ਵਾਲੇ ਪੁਲ ਤੇ ਖੜਾ ਮੈਂ, ਉਹੀ ਪੁਲ ਆ ਇਹ ਜਿਹੜੇ ਪੁਲ ਦੇ ਰਾਤ ਪਾਣੀ ਉੱਪਰ ਦੀ ਚੱਲਦਾ ਸੀ। ਉਸ ਪਾਣੀ ਦਾ ਤਕਰੀਬਨ ਦਸਵਾਂ ਹਿੱਸਾ ਰਹਿ ਗਿਆ ਅੰਦਾਜ਼ਾ। ਪਾਣੀ ਕੰਨੀ ਝਾਕਣ ਤੋਂ ਜਿਹੜਾ ਲੱਗਦਾ ਹੈਗਾ ਵੀ ਦਸਵਾਂ ਹਿੱਸਾ ਪਾਣੀ ਰਹਿ ਗਿਆ ਰਾਤ ਦੇ ਨਾਲੋਂ, ਇੰਨਾ ਜ਼ਿਆਦਾ ਪਾਣੀ ਹੁਣ ਘਟ ਚੁੱਕਿਆ ਹੈਗਾ। ਇੱਕ ਗੱਲ ਹੋਰ, ਜਿਹੜਾ ਪਾਣੀ ਦਸ ਦਿਨ ਪਹਿਲਾਂ ਕਸ਼ੱਲਿਆ ਡੈਮ ਵੱਲੋਂ ਛੱਡਿਆ ਗਿਆ ਸੀ ਨਾ, ਉਹਦਾ ਇਹ ਪੈਂਹਠ ਸੱਤਰ ਪਰਸੈਂਟ ਸੀਗਾ। ਜਿਹੜਾ ਪਾਣੀ ਕਸ਼ੱਲਿਆ ਡੈਮ ਵੱਲੋਂ ਉਹਦੇ ਚਾਰੇ ਫਲੱਡ ਗੇਟ ਖੋਲ੍ਹ ਕੇ ਅੱਠ ਨੌ ਘੰਟੇ ਚਲਾਇਆ ਗਿਆ ਸੀ, ਉਹਦੇ ਮੁਤਾਬਕ ਇਹ ਪੈਂਹਠ ਸੱਤਰ ਪਰਸੈਂਟ ਪਾਣੀ ਬਣਦਾ ਗਾ। ਉਸ ਦਿਨ ਇਹਨਾਂ ਨੇ ਇੱਥੇ ਇੱਕ ਰੇਲਵੇ ਸਟੇਸ਼ਨ ਦੇ ਕੰਧ ਆ ਗਈ, ਉਹਦੇ ਨਾਲ ਪਾਣੀ ਟੱਚ ਕਰ ਗਿਆ ਸੀ। ਬਹੁਤ ਉੱਚੀ ਕੰਧ ਆ ਉਹ, ਮਗਰਲੇ ਪਾਸੇ ਹੈਗੀ, ਉਸ ਨੂੰ ਪਾਣੀ ਨੇ ਟੱਚ ਕਰ ਲਿਆ ਸੀਗਾ, ਇੰਨਾ ਜ਼ਿਆਦਾ ਪਾਣੀ ਸੀ। ਪਰ ਰਾਤ ਜਿਹੜਾ ਤਿੰਨ ਘੰਟੇ ਚੱਲਿਆ ਇਹਦੇ ਵਿੱਚ, ਉਹ ਉਹਦੇ ਨਾਲੋਂ ਥੱਲੇ ਸੀਗਾ। ਜਿਹੜਾ ਪੁਲ ਹੈਗਾ, ਪੁਲ ਤੇ ਡਾਫ ਲੱਗ ਗਈ ਸੀਗੀ, ਥੋੜ੍ਹਾ ਘਣਾ ਪਾਣੀ ਉੱਪਰ ਦੀ ਚੱਲਣ ਲੱਗ ਗਿਆ ਸੀ, ਪਰ ਉੱਪਰ ਦੀ ਜਿਵੇਂ ਮੋਟਰਸਾਈਕਲ ਵਗੈਰਾ ਲੰਘਦੇ ਸੀਗੇ, ਟ੍ਰੈਫਿਕ ਰੁਕੀ ਨਹੀਂ ਸੀਗੀ। ਉਸ ਦਿਨ ਤਾਂ ਦੋ ਫੁੱਟ ਸੀ ਪੁਲ ਦੇ ਉੱਪਰ ਪਾਣੀ, ਦੋਨੇ ਪਾਸੇ ਟ੍ਰੈਫਿਕ ਰੁਕੀ ਵੀ ਸੀ, ਦੋ ਫੁੱਟ ਪਾਣੀ ਉੱਪਰ ਦੀ ਜਾ ਰਿਹਾ ਸੀਗਾ ਉਸ ਦਿਨ, ਇੰਨਾ ਪਾਣੀ ਸੀ। ਮੇਰਾ ਕਹਿਣ ਤੋਂ ਭਾਵ ਕੀ ਹੈਗਾ, ਵਾਰ-ਵਾਰ ਮੈਂ ਕਿਉਂ ਗੱਲ ਦੁਹਰਾ ਰਿਹਾ ਹੈਗਾ, ਤੁਸੀਂ ਬੇਫਿਕਰ ਹੋ ਜਾਓ, ਕਿਉਂਕਿ ਉਸ ਦਿਨ ਪਾਣੀ ਚੱਲਿਆ ਵੀ ਅੱਠ ਨੌ ਘੰਟੇ, ਅੱਜ ਚੱਲਿਆ ਵੀ ਤਿੰਨ ਘੰਟੇ, ਤੇ ਉਸ ਦਿਨ ਜੇ ਸੌ ਪਰਸੈਂਟ ਸੀ ਤਾਂ ਅੱਜ ਫਿਰ ਪੈਂਹਠ ਪਰਸੈਂਟ ਆ। ਕਿਊਸਕਾਂ ਦੇ ਵਿੱਚ ਮੈਂ ਮੀਂਹ ਦੇ ਪਾਣੀ ਨੂੰ ਮੰਨਦਾ ਨਹੀਂ ਹੈਗਾ ਗਾ। ਜਿਹੜੇ ਕਿਊਸਕ ਨੇ ਨਾ, ਕਿਊਸਕ ਮੀਂਹ ਦੇ ਪਾਣੀ ਦੇ ਨਹੀਂ ਹੁੰਦੇ। ਮੈਨੂੰ ਨਹੀਂ ਲੱਗਦਾ ਵੀ ਕਿਊਸਕਾਂ ਦੇ ਵਿੱਚ ਮੀਂਹ ਦਾ ਪਾਣੀ ਮਾਪਿਆ ਜਾ ਸਕਦਾ। ਦਿਲ ਖੜਾਉਣ ਖਾਤਰ ਕੁਛ ਵੀ ਕਹੀ ਜਾਓ। ਕਿਊਸਕ ਵੀ ਮਾੜੀ ਜਿਹੀ ਗੱਲ ਕਰ ਹੀ ਲੈਂਦੇ ਆ। ਜਿਹੜੇ ਕਿਊਸਕ ਨੇ ਨਾ, ਜਦੋਂ ਆਪਾਂ ਡੈਮ ਤੋਂ ਪਾਣੀ ਛੱਡਦੇ ਆ, ਉਹ ਫੱਟੇ ਤੇ ਦਬਾਅ ਬਣਿਆ ਹੁੰਦਾ, ਉਹਨੂੰ ਉੱਪਰ ਨੂੰ ਮਾਪਿਆ ਜਾਂਦਾ ਗਾ, ਤੇ ਉਸ ਤੋਂ ਬਾਅਦ ਜਿੰਨਾ ਆਪਾਂ ਇੰਚ ਫੱਟਾ ਚੱਕਦੇ ਆਂਗੇ ਉਹਦੇ ਨਾਲ ਉਹ ਗੁਣਾ ਹੁੰਦਾ। ਇੱਕ ਕਿਊਸਕ ਦੇ ਵਿੱਚ ਤਕਰੀਬਨ ਅਠਾਈ ਲੀਟਰ ਤਿੰਨ ਸੌ ਸਤਾਰਾਂ ਪੁਆਇੰਟ ਲਗਭਗ ਤਿੰਨ ਸੌ ਤਰਵੰਜਾ, ਪਤਾ ਨਹੀਂ ਇੰਨਾ ਕੁ ਪਾਣੀ ਹੁੰਦਾ, ਅਠਾਈ ਲੀਟਰ ਪਾਣੀ ਹੁੰਦਾ ਇੱਕ ਕਿਊਸਕ ਦੇ ਵਿੱਚ। ਉਸ ਤੋਂ ਬਾਅਦ ਉਹਨੇ ਇੱਕ ਸਕਿੰਟ ਦੇ ਵਿੱਚ ਹੀ ਲੰਘਣਾ ਹੁੰਦਾ ਹੈਗਾ, ਤੇ ਫੱਟੇ ਤੇ ਦਬਾਅ ਕਿੰਨਾ ਗਾ ਉਹ ਮਾਪਿਆ ਜਾਂਦਾ। ਇੱਥੋਂ ਤੱਕ ਮਾਪਿਆ ਜਾਂਦਾ ਵੀ ਜਿਹੜਾ ਜਿੱਥੋਂ ਦੀ ਪਾਣੀ ਭੱਜ ਕੇ ਲੰਘਣਾ ਨਾ, ਉਹਦੀ ਚਿਕਨਾਹਟ ਕਿੰਨੀ ਆ, ਉੱਥੇ ਜਿਹੜਾ ਥਾਂ ਗਾ ਉਹ ਖੁਰਦਰਾ ਗਾ ਜਾਂ ਉਹ ਚਿਕਨਾਹਟ ਆ, ਜਾਂ ਮਤਲਬ ਉਹਦੇ ਮੂਹਰੇ ਜਿਵੇਂ ਹੁਣ ਆਪਣੇ ਫੱਟਿਆਂ ਦੇ ਮੂਹਰੇ ਤਾਂ ਬੂਟੀ ਫਸੀ ਪਈ ਹੁੰਦੀ ਆ, ਕਿਹੜੀ ਉੱਥੇ ਕਿਊਸਕ ਮਾਪੇ ਜਾਂਦੇ ਆ। ਮੈਂ ਇਹ ਗੱਲ ਨੂੰ ਮੰਨਦਾ ਨਹੀਂ ਹੈਗਾ। ਰਾਤ ਆਹ ਸਾਰਾ ਪੁਲ ਫੁੱਲ ਚੱਲਦਾ ਸੀ, ਸਿੱਧਾ ਹਿਸਾਬ ਆ ਆਪਣਾ ਕਿਸਾਨਾਂ ਵਾਲਾ ਵੀ ਰਾਤ ਇਹ ਚੱਲਿਆ ਤਕਰੀਬਨ ਫੁੱਲ ਸੱਤ ਫੁੱਟ ਦੇ ਲਗਭਗ ਹੈਗਾ ਗਾ। ਹੋਰ ਜਿਹੜਾ ਉੱਪਰ ਪੁਲ ਜਾਂ ਛੱਤ ਜੀ ਪੁਲ ਦੇ, ਉਹ ਸੱਤ ਫੁੱਟ ਹੈਗੀ ਅੰਦਾਜ਼ਾ ਮੇਰਾ। ਇੰਨਾ ਪਾਣੀ ਇਹਦੇ ਵਿੱਚ ਰਾਤ ਚੱਲੀ ਗਿਆ। ਹੁਣ ਇੱਥੇ ਹੈਗਾ, ਮਤਲਬ ਦਸਵਾਂ ਹਿੱਸਾ ਪਾਣੀ ਰਹਿ ਗਿਆ। ਠੀਕ, ਜਿਹੜਾ ਰਾਤ ਪਾਣੀ ਚੱਲਿਆ ਉਹਦਾ ਹੁਣ ਦਸਵਾਂ ਹਿੱਸਾ ਪਾਣੀ ਰਹਿ ਗਿਆ, ਤੇ ਜਿਹੜਾ ਇਹ ਪਹਿਲੇ ਦਿਨ ਆਇਆ ਸੀ ਦਸ ਦਿਨ ਪਹਿਲਾਂ ਕਸ਼ੱਲਿਆ ਡੈਮ ਵਾਲੇ ਪਾਸਿਓਂ, ਉਹਦਾ ਇਹ ਪੈਂਹਠ ਪਰਸੈਂਟ ਹੈਗਾ। ਉਸ ਤੋਂ ਬਾਅਦ ਕਾਫੀ ਘੱਟ ਕਿਉਂ ਹੋ ਗਿਆ? ਉਸ ਦਿਨ ਅੱਠ ਨੌ ਘੰਟੇ ਚੱਲਿਆਗਾ ਤੇ ਰਾਤ ਇਹ ਸਿਰਫ ਤਿੰਨ ਘੰਟੇ ਚੱਲਿਆ ਪੂਰਾ ਜ਼ੋਰ ਦਾ, ਤੇ ਉਸ ਤੋਂ ਬਾਅਦ ਸਾਰੀ ਰਾਤ ਇਹ ਚੱਲਿਆਗਾ ਪੁਲ ਦੇ ਅੰਦਰ ਦੀ ਚੱਲਿਆ, ਭਰ ਕੇ ਹੈਗਾ, ਚੱਲਿਆ ਅੰਦਰ ਦੀ ਹੈਗਾ। ਠੀਕ, ਕਹਿਣ ਤੋਂ ਭਾਵ ਕੀ ਆ, ਇਹ ਪਾਣੀ ਤੁਹਾਨੂੰ ਪਤਾ ਵੀ ਨਹੀਂ ਲੱਗਣਾਗਾ ਜਿਹੜਾ ਉਹ ਸੈਫਨ ਜਗ੍ਹਾ ਉਹਦੇ ਵਿੱਚ ਦੀ ਕਦੋਂ ਲੰਘ ਗਿਆ। ਜਿਵੇਂ ਮੁੱਲ ਦੀ ਚਾਹ ਪੀਂਦੇ ਨਾ ਆਪਾਂ, ਭੀੜੇ ਜਿਹੇ ਗਲਾਸ ਦੇ ਵਿੱਚ ਗਲ 'ਚ ਹੀ ਰਹਿ ਜਾਂਦੀ ਆ, ਉਸ ਤਰ੍ਹਾਂ ਇਹ ਸੈਫਨ ਜਿਹਦੇ ਗਲ 'ਚ ਹੀ ਰਹਿ ਜਾਊਗਾ। ਇੰਨਾ ਪਾਣੀ ਨਹੀਂ ਹੈਗਾ, ਇਹ ਪਤਾ ਵੀ ਨਹੀਂ ਲੱਗਣਾ ਤੁਹਾਨੂੰ ਕਿੱਦੇ ਲੰਘ ਗਿਆ। ਡਰੋ ਨਾ ਬਿਲਕੁਲ, ਆਪਦੀ ਨੀਂਦ ਸੋਵੋ ਤੇ ਆਪਦੀ ਨੀਂਦ ਉੱਠੋ। ਇੱਕ ਗੱਲ ਹੋਰ ਖੁਸ਼ਖਬਰੀ, ਮਾਰਕੰਡਾ ਘਟ ਗਈ। ਮਾਰਕੰਡਾ ਦੇ ਵਿੱਚ ਇਸ ਵਕਤ ਤਕਰੀਬਨ ਅਠਾਰਾਂ ਕੁ ਹਜ਼ਾਰ ਕਿਊਸਕ ਪਾਣੀ ਰਹਿ ਗਿਆ ਉਹਦੇ ਵਿੱਚ, ਅਠਾਰਾਂ ਤੋਂ ਵੀ ਘਟ ਗਿਆ ਹੁਣ ਤਾਂ ਸ਼ਾਮ ਤੱਕ, ਜਦੋਂ ਇਹ ਆਪਣੀ ਵੀਡੀਓ ਬਣ ਰਹੀ ਆ ਉਦੋਂ ਤਾਂ ਉਹ ਅਠਾਰਾਂ ਤੋਂ ਵੀ ਘਟ ਗਈ। ਕਾਲੇ ਅੰਬ ਜਾਂ ਹੋਰ ਪਾਸੇ ਉਧਰਲੇ ਪਾਸੇ ਬਾਰਿਸ਼ ਬੰਦ ਆ, ਖਾਸ ਕਰਕੇ ਸਾਰਾ ਸਿਰਮੌਰ ਜ਼ਿਲ੍ਹਾ ਹਿਮਾਚਲ ਦੇ ਵਿੱਚ, ਸਿਰਮੌਰ ਜ਼ਿਲ੍ਹੇ ਦੇ ਵਿੱਚ ਬਾਰਿਸ਼ ਇਸ ਵਕਤ ਬੰਦ ਹੈਗੀ। ਉਹਦਾ ਕਰਕੇ ਜਿਹੜਾ ਘੱਗਰ ਵਾਲਾ ਪਾਸਾ ਹੈਗਾ, ਜਿਹੜਾ ਪਾਸਾ ਇੱਧਰਲਾ ਮੋਰਨੀ ਹਿੱਲ ਵਾਲਾ ਪਾਸਾ, ਜਿਹੜਾ ਪਾਸਾ ਅੱਧਾ ਘੱਗਰ ਵਾਲੇ ਪਾਸੇ ਆਉਂਦਾ ਮੋਰਨੀ ਹਿੱਲ ਦਾ, ਅੱਧਾ ਟਾਂਗਰੀ ਵਿੱਚ ਦੀ ਮਾਰਕੰਡਾ ਵਾਲੇ ਪਾਸੇ ਚਲਿਆ ਜਾਂਦਾ ਹੈਗਾ, ਉਧਰਲੇ ਪਾਸੇ ਦੋਨੇ ਪਾਸੇ ਬਾਰਿਸ਼ ਘਟ ਗਈ। ਜਦੋਂ ਸਿਰਮੌਰ ਜ਼ਿਲ੍ਹੇ 'ਚ ਬਾਰਿਸ਼ ਘਟ ਜਾਂਦੀ ਹੈ ਤੇ ਹਰਿਆਣੇ ਦੇ ਕੁਝ ਹਿੱਸੇ ਇਹ ਕਾਲਾ ਅੰਬ, ਮੋਰਨੀ ਹਿੱਲ, ਇਹਨਾਂ 'ਚ ਘਟ ਜਾਂਦੀ ਆ, ਤਾਂ ਮਾਰਕੰਡਾ ਤੇ ਘੱਗਰ ਦੇ ਵਿੱਚ ਪਾਣੀ ਘਟ ਜਾਂਦਾ ਗਾ। ਠੀਕ ਦੋਸਤੋ, ਜਿਹੜਾ ਆ ਗਿਆ ਸੋਲਨ ਵਾਲਾ ਪਾਸਾ, ਸੋਲਨ ਵਾਲੇ ਪਾਸੇ ਉੱਪਰ ਦੀ ਪਾਣੀ ਆਉਂਦਾ ਸੁਖਨਾ ਲੇਕ ਦੇ ਵਿੱਚ। ਜਦੋਂ ਸੋਲਨ ਬਾਰਿਸ਼ ਬੰਦ ਹੋ ਜਾਂਦੀ ਆ ਤਾਂ ਸੁਖਨਾ ਲੇਕ ਦੇ ਵਿੱਚ ਪਾਣੀ ਵੀ ਆਉਣਾ ਬੰਦ ਹੋ ਜਾਂਦਾ ਗਾ। ਹੁਣ ਬਾਰਿਸ਼ ਕੱਲੀ ਹਿਮਾਚਲ ਦੇ ਵਿੱਚ ਹੋ ਰਹੀ ਹੈ, ਕੁੱਲੂ ਮੰਡੀ ਉਧਰਲੇ ਪਾਸੇ, ਕੁੱਲੂ ਮੰਡੀ ਵਾਲਾ ਪਾਸਾ ਇਹਦਾ ਬਿਆਸ ਦਰਿਆ ਦਾ, ਰੋਹਤਾਂਗ ਪਾਸ ਹੈ ਇੱਕ, ਉੱਥੋਂ ਬਿਆਸ ਦਰਿਆ ਨਿਕਲਦਾ ਹੈਗਾ, ਉੱਥੋਂ ਮਨਾਲੀ ਆਉਂਦਾ, ਮਨਾਲੀ ਤੋਂ ਮੰਡੀ ਵਾਲੇ ਪਾਸੇ ਦੀ ਬਿਆਸ ਦਰਿਆ ਚੱਲਦਾ ਹੈਗਾ, ਉਸ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ। ਅੱਜ ਫੇਰ ਕੁੱਲੂ ਮੰਡੀ ਉਧਰਲੇ ਪਾਸੇ ਬੱਦਲ ਫਟੇ ਆ, ਬਾਰਿਸ਼ ਹੋਈ ਆ, ਉਹਦਾ ਕਰਕੇ ਜਿਹੜਾ ਬਿਆਸ ਦਰਿਆ ਹੈਗਾ ਉਹ ਪੂਰਾ ਫੁੱਲ ਚੜਿਆ ਹੋਇਆ ਹੈਗਾ। Pong ਡੈਮ ਦਾ ਜਿਹੜਾ ਪਾਣੀ ਦਾ ਪੱਧਰ ਹੋਰ ਵੱਧ ਰਿਹਾ ਹੈਗਾ। ਤੇ ਪਰ ਜਿਹੜਾ ਇੱਧਰਲਾ ਪਾਸਾ ਸੋਲਨ, ਸਿਰਮੌਰ, ਇਹ ਦੋ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਘਟ ਗਈ, ਉਹਦਾ ਕਰਕੇ ਮਾਰਕੰਡਾ ਤੇ ਜਿਹੜੀ ਆਪਣੀ ਘੱਗਰ ਹੈਗੀ ਇਹਦੇ ਵਿੱਚ ਪਾਣੀ ਘਟ ਗਿਆ। ਇਹੀ ਖੁਸ਼ੀ ਦੀ ਗੱਲ ਹੈਗੀ, ਬਿਲਕੁਲ ਟੈਨਸ਼ਨ ਫਰੀ ਹੋ ਜਾਓ ਇਸ ਪਾਸੇ ਤੋਂ। ਸੁਖਨਾ ਲੇਕ ਦੇ ਵਿੱਚੋਂ ਵੀ ਅੰਦਾਜ਼ਾ ਇੱਕ ਤਕਰੀਬਨ ਲਾਸਟ ਵਾਰੀ ਪਾਣੀ ਸਮਝੋ ਛੱਡਿਆ, ਇਹ ਪੰਜਵੀਂ ਵਾਰ ਗਿਆ ਸੀ ਘੱਟੋ ਘੱਟ ਇਸੇ ਵਾਰੀ ਇਸ ਸੀਜ਼ਨ ਦੇ ਵਿੱਚ, ਤੇ ਪਰ ਉਹ ਲਾਸਟ ਸਮਝੋ ਕਿਉਂਕਿ ਲੱਗਦਾ ਨਹੀਂ ਹੈਗਾ ਵੀ ਇੱਕ ਅੱਧੀ ਝੁੱਟੀ ਹੋਰ ਲੱਗੂਗੀ, ਪਰ ਮੈਨੂੰ ਲੱਗਦਾ ਨਹੀਂ ਹੈਗਾ ਕਿਉਂਕਿ ਅਗਸਤ ਵੈਸੇ ਮੌਸਮ ਵਿਭਾਗ ਕਹਿ ਰਿਹਾ ਹੈਗਾ ਅਗਸਤ ਮਹੀਨੇ ਦੇ ਲਾਸਟ ਦਿਨ, ਸਤੰਬਰ ਮਹੀਨੇ ਦੇ ਪਹਿਲੇ ਹਫ਼ਤੇ ਮੀਂਹ ਪੈ ਸਕਦਾ, ਜ਼ਬਰਦਸਤ ਬਾਰਿਸ਼ ਹੋ ਸਕਦੀ ਆ। ਔਰੇਂਜ ਅਲਰਟ ਹੈਗਾ ਗਾ ਹਿਮਾਚਲ ਦੇ ਵਿੱਚ, ਪਰ ਫਿਰ ਵੀ ਕਿਤੇ ਨਾ ਕਿਤੇ ਲੱਗਦਾ ਹੈਗਾ ਵੀ ਸ਼ਾਇਦ ਟਲ ਜਾਊਗਾ, ਇਹ ਅੰਦਾਜ਼ਾ ਲੱਗਦਾ ਹੈਗਾ। ਪਰ ਦੇਖੋ ਪਰਮਾਤਮਾ ਦੇ ਰੰਗ ਕਿਹੋ ਜਿਹੇ ਹੁੰਦੇ ਆ। ਪਰ ਹੁਣ ਇਸ ਵਕਤ ਡਰ ਵਾਲੀ ਗੱਲ ਹੈ ਨਹੀਂ ਗੀ, ਇੱਕ ਵਾਰੀ ਜਿਹੜਾ ਬੱਦਲ ਆ ਉਡਾਰੀਆਂ ਮਾਰ ਗਏ। ਸਤਲੁਜ ਦੇ ਵਿੱਚ ਵੀ ਪਾਣੀ ਚੜ੍ਹਿਆ ਹੋਇਆ ਹੈਗਾ, ਭਾਖੜਾ ਡੈਮ ਦੀਆਂ ਟਰਾਈਆਂ ਮਾਰਦੇ ਆ, ਆਪਾਂ ਰਾਤ ਵੀ ਗੱਲ ਕਰੀ ਸੀ, ਉਹਦੇ ਫੱਟੇ ਖੋਲ੍ਹ ਖੋਲ੍ਹ ਦੇਖਦੇ ਹੈਗੇ, ਉਸ ਪਾਸੇ ਪਾਣੀ ਚੜ੍ਹਿਆ ਹੋਇਆ ਹੈਗਾ, ਉਸ ਪਾਸੇ ਪੂਰਾ ਫੁੱਲ ਖਤਰਾ। ਬਿਆਸ ਨੇ ਪੈਂਤੀ ਕੁ ਪਿੰਡ ਲਗਭਗ ਡੁਬੋ ਲਏ, ਹਰ ਰੋਜ਼ ਉਹ ਦੋ ਚਾਰ ਪਿੰਡ ਨਵੇਂ ਐਡ ਕਰ ਰਿਹਾ ਹੈਗਾ, ਅਗਲੇ ਪਿੰਡਾਂ ਵੱਲ ਪਾਣੀ ਉਹਦਾ ਵਧੀ ਜਾਂਦਾ ਗਾ। ਜਿਹੜਾ ਪਾਣੀ ਪਾਕਿਸਤਾਨ ਨੂੰ ਜਾਂਦਾ ਗਾ, ਉਹ ਵੀ ਪਾਣੀ ਮੁੜ ਕੇ ਦੁਬਾਰੇ ਭਾਰਤ ਦੇ ਵਿੱਚ ਆ ਕੇ ਫੇਰ ਉਹ ਲੋਕਾਂ ਨੂੰ ਡੁਬੋ ਰਿਹਾ ਹੈਗਾ। ਉਹ ਕਿਤੇ ਨਾ ਕਿਤੇ ਅਣਗਹਿਲੀ ਅਧਿਕਾਰੀਆਂ ਦੀ ਹੈਗੀ, ਮੈਨੂੰ ਤਾਂ ਇਹ ਲੱਗਦਾ ਗਾ। ਬਾਕੀ ਸੋਚਣ ਤੇ ਆ, ਕੁਦਰਤ ਦੀ ਮਾਰ ਵੀ ਆਪਾਂ ਕਹਿ ਸਕਦੇ ਆਂਗੇ, ਕਹਿਣਾ ਹੀ ਹੈਗਾ, ਖਹਿੜਾ ਛਡਾਉਣਾ ਹੁੰਦਾ ਜਦੋਂ ਕੁਦਰਤ ਦੀ ਮਾਰ ਕਹਿ ਦਿੰਦੇ ਆਪਾਂ। ਪਰ ਕੁਦਰਤ ਦੀ ਮਾਰ ਵੀ ਚਲੋ ਮੰਨੀ ਗੱਲ ਕੁਦਰਤ ਹੈਗੀ ਆ, ਮੰਨਦੇ ਆਪਾਂ ਕੁਦਰਤ ਹੈਗੀ, ਤੇ ਪਰ ਅੱਜ ਦੇ ਯੁੱਗ ਦੇ ਵਿੱਚ ਵੀ ਜੇ ਇਸ ਸਦੀ ਦੇ ਵਿੱਚ ਵੀ ਆਪਾਂ ਇਹ ਗੱਲ ਮੰਨਣੀ ਆ, ਕੁਦਰਤ ਦੀ ਗੱਲ ਸਿੱਟਣੀ ਆ, ਫੇਰ ਤਾਂ ਔਖਾ ਗਾ। ਫਿਰ ਇੰਨੀ ਤਰੱਕੀ ਕਰਨ ਦਾ, ਐਡੇ ਐਡੇ ਪ੍ਰੋਜੈਕਟ ਲਾਉਣ ਦਾ, ਐਡੇ ਐਡੇ ਮੌਸਮ ਵਿਭਾਗ ਦੇ ਜਿਹੜੇ ਵਿਗਿਆਨੀ ਬੈਠੇ ਆ, ਕੋਈ ਤੰਤ ਨਹੀਂ ਪੜ੍ਹਾਈਆਂ ਕਰਨ ਦਾ। ਬਾਕੀ ਜੇ ਫੁੱਟਾਂ ਦੇ ਵਿੱਚ ਦੇਖੀਏ ਆਪਾਂ, ਜਿਹੜਾ ਭਾਖੜਾ ਡੈਮ ਆ ਉਹ ਸੋਲਾਂ ਸੌ ਪੈਂਹਠ ਨੂੰ ਪਾਰ ਕਰ ਗਿਆ। ਭਾਖੜਾ ਡੈਮ ਸੋਲਾਂ ਸੌ ਪੈਂਹਠ ਨੂੰ ਪਾਰ ਕਰ ਗਿਆ, ਥੋੜ੍ਹਾ ਜਿਹਾ ਰਹਿ ਗਿਆ ਪਿੱਛੇ, ਵੀਹ ਕੁ ਫੁੱਟ ਹੋਰ ਰਹਿ ਗਏ। ਤੇ Pong ਡੈਮ ਦਾ ਤੇਰਾਂ ਸੌ ਚੁਰਾਸੀ ਨੂੰ ਪਾਰ ਕਰਿਆ ਵੀ ਆ ਪਹਿਲਾਂ, ਉਹਦੇ ਵਿੱਚੋਂ ਪਾਣੀ ਹੋਰ ਛੱਡਿਆ ਜਾ ਰਿਹਾ ਹੈਗਾ, ਪਾਣੀ ਵਧਾਇਆ ਉਹਦੇ ਵਿੱਚੋਂ, ਤਾਂ ਕਰਕੇ ਜਿਹੜੇ ਹੋਰ ਪਿੰਡ ਆ ਉਹ ਦੁਬਾਰੇ ਐਡ ਕਰੀ ਜਾਂਦਾ, ਤਾਂ ਕਰਕੇ ਉਹ ਪੈਂਤੀ ਤੇ ਪਹੁੰਚਿਆ ਹੈਗਾ। ਪੈਂਤੀ ਪਿੰਡ ਡੋਬਣੇ, ਪੈਂਤੀ ਪਿੰਡਾਂ ਨੂੰ ਬਰਬਾਦ ਕਰਨਾ ਕਿੱਡੀ ਵੱਡੀ ਗੱਲ ਆ। ਕਿੱਥੋਂ ਤੱਕ ਪਾਣੀ ਹੋਊਗਾ ਸੋਚ ਕੇ ਦੇਖੋ ਵੀ ਕਿੰਨੀਆਂ ਫਸਲਾਂ ਮਰੀਆਂ, ਕਿੰਨਾ ਕਿਸਾਨ ਪਿੱਛੇ ਗਿਆ, ਕਿੰਨੇ ਸਾਲ ਪਿੱਛੇ ਗਿਆ ਹੋਊ, ਕਿਸੇ ਦਾ ਵਿਆਹ ਧਰਿਆ ਹੋਊ ਕੁੜੀ ਦਾ, ਕਿਸੇ ਦਾ ਕੁਛ ਕਰਿਆ ਹੋਊ, ਕਿਸੇ ਦਾ ਕੋਈ ਆਪਾਂ ਕਰਦੇ ਹਾਂ, ਕੋਈ ਆਪਾਂ ਸੋਚਦੇ ਹਾਂ ਵੀ ਇਸ ਵਾਰੀ ਆੜ੍ਹਤੀ ਨੂੰ ਪੈਸੇ ਲਾ ਕੇ ਅਗਲੇ ਐਂ ਕਰਾਂਗੇ, ਕਿੰਨਾ ਕੁਛ ਜ਼ਿਮੀਂਦਾਰ ਸੋਚਦਾ ਗਾ। ਸੋਚੋ ਤਾਂ ਸਹੀ, ਕਿਸੇ ਦਾ ਘਰ ਵਿੱਢਿਆ ਹੁੰਦਾ, ਕੋਈ ਸੀਮੈਂਟ ਲੈਣ ਜਾਂਦਾ, ਕੋਈ ਕੁਛ ਲੈਣ ਜਾਂਦਾ। ਦੇਖ ਲਓ ਪੈਂਤੀ ਪਿੰਡ ਰੋੜ ਕੇ ਰੱਖਤੇ। ਅੱਜ ਕੱਲ੍ਹ ਦਾ ਪਸ਼ੂ ਧਨ ਹੀ ਆਪਣਾ ਕਿੰਨਾ ਮਹਿੰਗਾ ਗਾ, ਕਿੰਨੇ ਪਸ਼ੂ ਧਨ ਕਿੰਨਾ ਮਾਰਤਾ, ਮੋਰ ਨਹੀਂ ਹਿੱਲਣੇ। ਕੱਲ੍ਹ ਚਾਰ ਪੰਜ ਮੱਝਾਂ ਰੋੜਤੀਆਂ। ਖਾਸ ਗੱਲ ਕੀ ਆ, ਤੁਹਾਡੇ ਕੋਲੇ ਕੱਲ੍ਹ ਨੂੰ ਪਾਣੀ ਹੋਰ ਵਧਣ ਲੱਗ ਜਾਊਗਾ, ਹੁਣ ਵਧਣ ਲੱਗ ਗਿਆ ਹੋਊਗਾ। ਇੱਕ ਦੋ ਦਿਨ ਪਹਿਲਾਂ ਹੋਰ ਛੱਲ ਗਈ ਸੀ ਇੱਥੋਂ, ਜਿਹੜੀ ਰਾਤ ਗਈ ਆ, ਇਹ ਤਾਂ ਜਾਊ ਤੁਹਾਡੇ ਕੋਲੇ ਇਹ ਦੋ ਦਿਨ ਨੂੰ। ਅੱਜ ਜਿਵੇਂ ਤਰੀਕ ਹੋ ਗਈ ਵੀਹ, ਤੁਹਾਡੇ ਕੋਲੇ ਇਹ ਪਹੁੰਚੂਗੀ ਬਾਈ ਨੂੰ, ਤੇ ਪਰ ਜਿਹੜੀ ਦੋ ਦਿਨ ਪਹਿਲਾਂ ਗਈ ਅਠਾਰਾਂ ਨੂੰ, ਉਹ ਤੁਹਾਡੇ ਕੋਲੇ ਵਧਣ ਲੱਗ ਗਈ ਹੋਊਗੀ। ਤੜਕੇ ਕੱਲ੍ਹ ਨੂੰ ਅੰਦਾਜ਼ਾ ਹੈਗਾ ਵੀ ਹੋ ਸਕਦਾ ਚੌਵੀ ਪੱਚੀ ਇੱਥੇ ਜੇ ਹੋ ਸਕਦਾ ਸਵੇਰੇ, ਜਿਹੜਾ ਤੜਕੇ ਜਿਹੜਾ ਚੀਕ ਵਾਲੀ ਰਿਪੋਰਟ ਆਊਗੀ, ਉਹ ਅੰਦਾਜ਼ਾ ਹੈਗਾ ਵੀ ਤੁਹਾਡੇ ਕੋਲੇ ਇੱਥੇ ਜੇ ਆਊਗੀ। ਤੇ ਹੁਣ ਤੁਹਾਡੇ ਕੋਲੇ ਹਜੇ ਦੋ ਦਿਨ, ਇੱਕੀ ਨੂੰ ਵਧੂਗਾ, ਹੋ ਸਕਦਾ ਬਾਈ ਨੂੰ ਫੇਰ ਘੱਟ ਜੇ ਤੇ ਤੇਈ ਨੂੰ ਦੁਬਾਰੇ ਆਹ ਛੱਲ ਜਾ ਕੇ ਮਾੜਾ ਮੋਟਾ ਵੱਧ ਸਕਦਾ ਗਾ। ਨਹੀਂ ਤਾਂ ਇਹ ਇੰਨਾ ਪਾਣੀ ਹੈ ਨਹੀਂ ਸੀਗਾ। ਮਾਰਕੰਡਾ ਨਾਲ ਚੱਲੀ ਕਰਕੇ ਤੁਹਾਡੇ ਕੋਲੇ ਮਾੜਾ ਜਿਹਾ ਸ਼ੋਅ ਹੋਊਗਾ ਵੀ ਹਾਂ ਥੋੜ੍ਹਾ ਜਿਹਾ ਪਾਣੀ ਵਧਿਆ ਹੈਗਾ। ਤੇ ਡਰ ਵਾਲੀ ਗੱਲ ਉਹ ਤਾਂ ਤੁਸੀਂ ਚੱਕ ਦਿਓ ਦਿਮਾਗ ਦੇ ਵਿੱਚੋਂ ਬਿਲਕੁਲ ਵੀ। ਇਹੀ ਸੀ ਆਪਣੀਆਂ ਗੱਲਾਂ ਬਾਤਾਂ। ਵਿੱਚ ਕਮੈਂਟ ਆ ਜਾਂਦੇ ਹੈਗੇ, ਉਹ ਜਿਹੜੇ ਕਮੈਂਟ ਆਉਂਦੇ ਆ ਉਹ ਪੱਤਰਕਾਰਾਂ ਵੱਲੋਂ ਆਉਂਦੇ ਆ ਮੈਨੂੰ ਲੱਗਦਾ ਹੈਗਾ, ਕਿਉਂਕਿ ਜਦੋਂ ਕਮੈਂਟ ਕਰਦਾ ਬੰਦਾ ਉਹ ਸੋਚ ਤੋਂ ਪਤਾ ਲੱਗ ਜਾਂਦਾ ਵੀ ਕਿਹੋ ਜਿਹਾ ਬੰਦਾ ਹੋ ਸਕਦਾ ਹੈਗਾ, ਅੰਦਾਜ਼ਾ ਹੈਗਾ। ਮਿੱਤਰੋ ਮੈਂ ਖਬਰਾਂ ਵਾਲਾ ਪੱਤਰਕਾਰ ਨਹੀਂ ਹੈਗਾ, ਨਿਊਜ਼ ਨਹੀਂ ਮੈਂ ਦੇ ਸਕਦਾ ਗਾ, ਨਾ ਹੀ ਮੈਂ ਬਣਾ ਸਕਦਾ ਗਾ।
ਪ੍ਰੋਪਰ ਨਹੀਂ ਬਣਾ ਸਕਦਾਗਾ, ਇੱਕ ਆਮ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਸਕਦਾ। ਮੈਂ ਗੱਲਾਂ ਬਾਤਾਂ ਵਾਲਾਗਾ, ਗੱਲਾਂ ਬਾਤਾਂ ਤੁਹਾਡੇ ਨਾਲ ਕਰਦਾਗਾ, ਨਾ ਕਿ ਖਬਰਾਂ ਵਾਲਾ। ਇੱਕ ਆਮ ਆਪਣੀ ਕਿਸਾਨ ਭਾਈਚਾਰਾ ਤੌਰ ਤੇ ਆਮ ਗੱਲਾਂ ਬਾਤਾਂ ਮੇਰੀਆਂ ਇਹ, ਬਲੌਗਿੰਗ ਮੈਂ ਕਰ ਸਕਦਾਗਾ। ਵੀਹ ਸਾਲ ਹੋ ਗਏ ਮੈਨੂੰ ਭਾਰਤ ਘੁੰਮਦੇ ਨੂੰ। ਚੈਨਲ ਤਾਂ ਆਪਾਂ ਹੁਣ ਬਣਾਇਆ ਹੈਗਾ, ਹੁਣ ਆਪਾਂ ਸਾਹਮਣੇ ਆਉਣ ਲੱਗੇ ਆ, ਪਰ ਮੈਂ ਘੁੰਮਿਆ ਤਾਂ ਭਾਰਤ ਵੀਹ ਸਾਲ ਤੋਂ ਲਗਾਤਾਰ। ਉਹ ਕੰਮ ਮੈਂ ਕਰ ਸਕਦਾਗਾ ਪਰਫੈਕਟ ਤੌਰ ਤੇ, ਪਰ ਖਬਰਾਂ ਵਾਲਾ ਪੱਤਰਕਾਰ ਨਹੀਂ ਮੈਂ ਹੈਗਾ ਮਿੱਤਰੋ। ਠੀਕ ਦੋਸਤੋ, ਇੱਕ ਫੇਸਬੁੱਕ ਤੇ ਪੇਜ ਬਣਾਇਆ ਆਪਾਂ ਸਪੈਸ਼ਲ ਘੱਗਰ ਵਾਸਤੇ। ਹੁਣ ਉਹਦੇ ਫੋਲੋਵਰ ਘੱਟ ਆ ਗਏ, ਹੁਣ ਰੀਚ ਘੱਟ ਆ, ਘੱਟ ਲੋਕਾਂ ਤੱਕ ਜਾਂਦਾਗਾ, ਆਪਾਂ ਨੂੰ ਅਗਲੇ ਸਾਲ ਕੰਮ ਦੇ ਦੂਗਾ। ਤਾਂ ਕਰਕੇ ਮੈਂ ਕਹਿਣਾ ਵੀ ਉਸ ਨੂੰ ਜ਼ਰੂਰ ਫੋਲੋ ਕਰ ਲਓ। ਉਹਦਾ ਲਿੰਕ ਹੁੰਦਾ ਡਿਸਕ੍ਰਿਪਸ਼ਨ ਦੇ ਵਿੱਚ, ਕਮੈਂਟ ਬਾਕਸ ਦੇ ਵਿੱਚ ਉਹਦਾ ਲਿੰਕ ਹੈਗਾ, ਉਸ ਨੂੰ ਜ਼ਰੂਰ ਫੋਲੋ ਕਰ ਲਓ। ਆਪਾਂ ਨੂੰ ਅਗਲੇ ਸਾਲ ਕੰਮ ਦੇ ਦੂਗਾ, ਜੇ ਆਹ ਸਾਲ ਨਾ ਕੰਮ ਦੇਊਗਾ। ਉਸ ਨੂੰ ਜ਼ਰੂਰ ਫੋਲੋ ਕਰੋ, ਹਰਵਿੰਦਰ ਢਿੱਲੋਂ ਨਾਮ ਤੇ ਆ ਉਹ, ਲਿੰਕ ਆ ਡਿਸਕ੍ਰਿਪਸ਼ਨ ਦੇ ਵਿੱਚ। ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ, ਕਮੈਂਟ ਕਰੋ ਦੋਸਤੋ, ਕਿਉਂਕਿ ਜਿਹੜੇ ਸਬਸਕ੍ਰਾਈਬਰ ਆ ਉਹ ਘੱਟ ਨੇਗੇ ਤੇ ਜਿਹੜੇ ਵਿਊ ਆ ਤੁਹਾਡੀ ਕਿਰਪਾ ਨਾਲ ਉਹ ਵੱਧ ਨੇਗੇ। ਜਿਹੜੀ ਪਰਸੈਂਟੇਜ ਦਰ ਆ ਨਾ, ਉਹ ਬਿਲਕੁਲ ਘੱਟ ਹੈਗੀ। ਜਿਹੜੇ ਆਪਾਂ ਨੂੰ ਸਬਸਕ੍ਰਾਈਬਰ ਦੇਖਦੇ ਆ ਉਹ ਸੱਤ ਪਰਸੈਂਟ ਆ, ਕਿ ਆਪਾਂ ਨੂੰ ਹਰ ਵਾਰੀ ਨਵੇਂ ਲੋਕ ਦੇਖਦੇ ਆ। ਸਬਸਕ੍ਰਾਈਬਰ ਜਿਹੜੀ ਪਰਸੈਂਟੇਜ ਆ ਉਹ ਬਹੁਤ ਘੱਟ ਹੈਗੀ। ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ।